ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਦੇ ਰੂਬਰੂ ਕਰਨ ਲੱਗਾ ਹਾਂ। ਸੁਣ ਕੇ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ।
ਇੱਕ ਰਿਆਸਤ ਵਿੱਚ ਇੱਕ ਆਦਮੀ ਸੀ। ਉਸਨੇ ਗੁਨਾਹ ਕੀਤਾ ਹੋਇਆ ਸੀ। ਗੁਨਾਹ ਆਪਣੀ ਜਨਾਨੀ ਨੂੰ ਮਾਰ ਕੁਟਾਈ ਦਾ ਕੀਤਾ ਹੋਇਆ ਸੀ। ਤਾਂ ਉਸਦੇ ਆਸ ਪੜੋਸ ਵਾਲਿਆਂ ਨੇ ਰਾਜਾ ਸਾਹਿਬ ਨੂੰ ਸ਼ਿਕਾਇਤ ਕਰਤੀ। ਤਾਂ ਰਾਜਾ ਸਾਹਿਬ ਨੇ ਆਪਣੇ ਸੈਨਿਕ ਭੇਜ ਕੇ ਉਸ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਤਾਂ ਸੈਨਿਕ ਜਾ ਕੇ ਉਸ ਆਦਮੀ ਨੂੰ ਆਪਣੇ ਦਰਬਾਰ ਵਿੱਚ ਲੈ ਕੇ ਆਏ। ਤਾਂ ਰਾਜੇ ਨੇ ਉਸ ਦਾ ਗੁਨਾਹ ਸੁਣਿਆ ਤੇ ਉਸ ਨੂੰ ਸਜ਼ਾਏ ਮੌਤ ਦੇ ਦਿੱਤੀ। ਤਾਂ ਉਸ ਆਦਮੀ ਨੇ ਰਾਜਾ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਰਾਜਾ ਸਾਹਿਬ, ਮੇਰਾ ਗੁਨਾਹ ਤਾਂ ਇੰਨਾ ਵੱਡਾ ਨਹੀਂ ਸੀ ਜਿਹੜਾ ਕਿ ਤੁਸਾਂ ਮੈਨੂੰ ਮੌਤ ਦੀ ਸਜ਼ਾ ਸੁਣਾਈ ਆ, ਤਾਂ ਕੁਛ ਮਾਫ਼ੀ ਦਿੱਤੀ ਜਾਵੇ। ਰਾਜਾ ਸਾਹਿਬ ਨੇ ਸੋਚ ਕੇ ਤੇ ਉਸ ਆਦਮੀ ਨੂੰ ਕਿਹਾ ਕਿ ਮੈਂ ਇੱਕ ਸ਼ਰਤ ਤੇ ਤੈਨੂੰ ਮਾਫ਼ੀ ਦੇ ਸਕਦਾ। ਉਸ ਆਦਮੀ ਨੇ ਕਿਹਾ, ਦੱਸੋ ਰਾਜਾ ਸਾਹਿਬ। ਤੇ ਰਾਜੇ ਨੇ ਉਸ ਆਦਮੀ ਨੂੰ ਕਿਹਾ ਕਿ ਮੇਰੇ ਇੱਕ ਸਵਾਲ ਦਾ ਜਵਾਬ ਦੇ। ਆਦਮੀ ਨੇ ਕਿਹਾ ਕਿ ਠੀਕ ਹੈ ਰਾਜਾ ਸਾਹਿਬ, ਸਵਾਲ ਦੱਸੋ। ਰਾਜੇ ਨੇ ਕਿਹਾ ਕਿ ਇੱਕ ਆਦਮੀ ਆਪਣੀ ਜਨਾਨੀ ਨੂੰ, ਔਰਤ ਨੂੰ ਕਿਵੇਂ ਖੁਸ਼ ਰੱਖ ਸਕਦਾ? ਆਦਮੀ ਪਹਿਲਾਂ ਤਾਂ ਸੋਚਣ ਲੱਗ ਗਿਆ ਤੇ ਫਿਰ ਉਸਨੇ ਰਾਜਾ ਸਾਹਿਬ ਨੂੰ ਜਵਾਬ ਦਿੱਤਾ ਕਿ ਰਾਜਾ ਸਾਹਿਬ, ਇਹ ਸਵਾਲ ਵਾਸਤੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ। ਰਾਜਾ ਸਾਹਿਬ ਨੇ ਉਸ ਆਦਮੀ ਨੂੰ 2-3 ਮਹੀਨੇ ਦਾ, 3 ਮਹੀਨੇ ਦਾ ਟਾਈਮ ਦੇ ਦਿੱਤਾ ਤੇ ਉਸ ਨੂੰ ਕਿਹਾ ਕਿ ਅਗਰ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ ਤਾਂ ਮੈਂ ਤੈਨੂੰ ਫਿਰ ਮੌਤ ਦੀ ਸਜ਼ਾ ਹੀ ਦੇਵਾਂਗਾ। ਆਦਮੀ ਨੇ ਕਿਹਾ, ਠੀਕ ਹੈ। ਆਦਮੀ ਨੂੰ ਆਜ਼ਾਦ ਕਰ ਦਿੱਤਾ ਜਾਂਦਾ। ਆਦਮੀ ਤੁਰਿਆ ਤੁਰਿਆ ਸ਼ਹਿਰੋਂ ਸ਼ਹਿਰ ਤੁਰਦਾ, ਪਿੰਡੋਂ ਪਿੰਡ ਤੁਰਦਾ ਤੇ ਤੁਰਦਾ ਤੁਰਦਾ ਇੱਕ ਜੰਗਲ ਵਿੱਚ ਜਾ ਵੜਦਾ।
ਜੰਗਲ ਵਿੱਚ ਜਾ ਕੇ ਉਸ ਦਾ ਟਾਕਰਾ ਇੱਕ ਭੂਤਨੀ ਨਾਲ ਹੁੰਦਾ। ਭੂਤਨੀ ਕਹਿੰਦੀ ਆ ਕਿ ਤੂੰ ਜੰਗਲ ਵਿੱਚ ਕੀ ਕਰਦਾ? ਉਸਨੇ ਆਪਣੀ ਮਜਬੂਰੀ ਦੱਸੀ ਤਾਂ ਭੂਤਨੀ ਨੇ ਕਿਹਾ ਕਿ ਮੈਂ ਤੇਰੇ ਸਵਾਲ ਦਾ ਜਵਾਬ ਦੇ ਸਕਦੀ ਹਾਂ। ਉਸਨੇ ਕਿਹਾ ਵੀ ਠੀਕ ਹੈ। ਤਾਂ ਉਸਨੇ ਕਿਹਾ ਕਿ ਦੱਸੋ। ਭੂਤਨੀ ਨੇ ਕਿਹਾ ਕਿ ਮੇਰੀ ਇੱਕ ਸ਼ਰਤ ਹੈ। ਉਹ ਕਹਿੰਦਾ, ਤੁਸੀਂ ਵੀ ਸ਼ਰਤ ਦੱਸ ਦਿਓ। ਉਸਨੇ ਕਿਹਾ ਕਿ ਮੇਰੇ ਨਾਲ ਤੈਨੂੰ ਵਿਆਹ ਕਰਨਾ ਪਵੇਗਾ। ਤਾਂ ਬੰਦਾ ਸੋਚਣ ਲੱਗਾ ਕਿ ਭੂਤਨੀ ਨਾਲ ਵਿਆਹ। ਫਿਰ ਸੋਚ ਕੇ ਕਹਿੰਦਾ ਕਿ ਠੀਕ ਹੈ, ਮੈਨੂੰ ਸਵਾਲ ਦਾ ਜਵਾਬ ਦਿਓ, ਮੈਂ ਕਰ ਲਵਾਂਗਾ। ਭੂਤਨੀ ਨੇ ਕਿਹਾ, ਕਰ ਲਵਾਂਗਾ ਨਹੀਂ, ਅਭੀ, ਅੱਜ ਹੀ, ਇਸੀ ਵਕਤ ਵਿਆਹ ਕਰਨਾ ਪਵੇਗਾ। ਤਾਂ ਬੰਦੇ ਨੇ ਕਿਹਾ ਕਿ ਠੀਕ ਹੈ, ਕਰ ਲੈਨਾ। ਤਾਂ ਉਹਨਾਂ ਨੇ ਇੱਕ ਦੂਜੇ ਨਾਲ ਵਿਆਹ ਕੀਤਾ। ਵਿਆਹ ਕਰਨ ਤੋਂ ਬਾਅਦ 'ਚ ਭੂਤਨੀ ਨੇ ਕਿਹਾ ਕਿ ਮੇਰੇ ਕੋਲ 24 ਘੰਟਿਆਂ ਦੇ ਵਿੱਚ 12 ਘੰਟੇ ਭੂਤਨੀ ਬਣ ਕੇ ਰਹਿਣ ਦੇ ਤੇ 12 ਘੰਟੇ ਪਰੀ ਬਣ ਕੇ ਰਹਿਣ ਦਾ ਸਮਾਂ ਹੈ। ਮੈਨੂੰ ਤੂੰ ਦੱਸ ਕਿ ਤੈਨੂੰ ਕਿਹੜਾ ਸਮਾਂ ਭੂਤਨੀ ਦਾ ਔਰ ਕਿਹੜਾ ਸਮਾਂ ਪਰੀ ਦਾ ਚਾਹੀਦਾ ਹੈ। ਉਸਨੇ ਕਿਹਾ, ਬੰਦੇ ਨੇ ਕਿਹਾ ਕਿ ਆਪਣਾ ਆਪ ਦੇਖ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਭੂਤਨੀ ਖੁਸ਼ ਹੋ ਜਾਂਦੀ ਹੈ ਕਿ ਇਹ ਜਿੱਦਾਂ ਮੈਂ ਕਹਿੰਦੀ ਹਾਂ, ਉੱਦਾਂ ਕਰਦਾ ਹੈ। ਭੂਤਨੀ ਖੁਸ਼ ਹੋ ਕੇ ਉਹਨੂੰ ਕਹਿਣ ਲੱਗਦੀ ਹੈ ਕਿ ਠੀਕ ਹੈ, ਮੈਂ 24 ਘੰਟੇ ਹੀ ਪਰੀ ਦਾ ਰੂਪ ਧਾਰਨ ਕਰਕੇ ਰਹਾਂਗੀ। ਆਦਮੀ ਕਹਿੰਦਾ ਕਿ ਬਸ, ਮੈਨੂੰ ਮੇਰੇ ਸਵਾਲ ਦਾ ਜਵਾਬ ਵੀ ਮਿਲ ਗਿਆ। ਤਾਂ ਉਸ ਨੂੰ ਲੈ ਕੇ ਰਾਜੇ ਦੇ ਦਰਬਾਰ ਆਉਂਦਾ ਹੈ। ਰਾਜੇ ਦੇ ਦਰਬਾਰ ਆਣ ਕੇ ਹਾਜ਼ਰ ਹੋ ਕੇ ਰਾਜਾ ਸਾਹਿਬ ਨੂੰ ਕਹਿਣ ਲੱਗਦਾ ਹੈ ਕਿ ਮੈਂ ਤੁਹਾਡੇ ਸਵਾਲ ਦਾ ਜਵਾਬ ਲੈ ਕੇ ਆਇਆ। ਤੇ ਰਾਜਾ ਸਾਹਿਬ ਹੈਰਾਨ ਹੋਇਆ ਕਿ ਇੰਨੀ ਜਲਦੀ ਇਹ ਸਵਾਲ ਦਾ ਜਵਾਬ ਵੀ ਲੈ ਕੇ ਆ ਗਿਆ। ਤਾਂ ਉਸਨੇ ਕਿਹਾ ਕਿ ਠੀਕ ਹੈ, ਮੈਨੂੰ ਮੇਰੇ ਸਵਾਲ ਦਾ ਉੱਤਰ ਦੇ।
ਤਾਂ ਆਦਮੀ ਨੇ ਕਿਹਾ ਕਿ ਰਾਜਾ ਸਾਹਿਬ, ਜਨਾਨੀ ਨੂੰ ਖੁਸ਼ ਰੱਖਣ ਵਾਸਤੇ ਜਨਾਨੀ ਦੀ ਹਰ ਗੱਲ ਦੇ ਵਿੱਚ ਹਾਂ 'ਚ ਹਾਂ ਮਿਲਾਉਂਦੇ ਜਾਓ, ਤਾਂ ਜਨਾਨੀ ਕਦੇ ਵੀ ਆਦਮੀ ਤੋਂ ਨਾਰਾਜ਼ ਨਹੀਂ ਹੋ ਸਕਦੀ। ਇਸ ਕਰਕੇ ਜਨਾਨੀ ਨਾਲ ਹਰ ਗੱਲ 'ਚ ਹਾਂ ਨਾਲ ਹਾਂ ਮਿਲਾਓ। ਤੇ ਰਾਜਾ ਸਾਹਿਬ ਸੁਣ ਕੇ ਖੁਸ਼ ਹੋ ਜਾਂਦਾ ਹੈ ਤੇ ਉਹਦੀ ਸਜ਼ਾ ਮਾਫ ਕਰ ਦਿੰਦਾ ਹੈ ਤੇ ਆਪਣੇ ਹੀ ਰਾਜ ਭਾਗ ਵਿੱਚ ਕਿਤੇ ਉਸ ਦੀ ਜਗ੍ਹਾ ਬਣਾ ਕੇ ਉਸ ਨੂੰ ਰਹਿਣ ਦੀ ਆਗਿਆ ਦੇ ਦਿੰਦਾ ਹੈ।
ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਵੇਖ ਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.